5 ਫਰਵਰੀ ਨੂੰ ਦਿੱਲੀ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਤੇ ਇਸ ਚੋਣਾਂ ਤੋਂ ਪਹਿਲਾਂ ਲੋਕਾਂ ਦੀ ਭੀੜ ਅਤੇ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਅਤੇ ਦਿੱਲੀ ਦੇ ਲਾਲ ਅਰਵਿੰਦ ਕੇਜਰੀਵਾਲ ਹੋਣਾਂ ਵੱਲ ਡੁੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਵੱਡੇ ਲੀਡਰ, ਕਈ ਵੱਡੇ ਕਾਰਜਕਰਤਾ ਲੋਕਾਂ ਵਿੱਚ ਪਹੁੰਚ ਰਹੇ ਨੇ ਤਾਂ ਕਿ ਲੋਕਾਂ ਦੇ ਮਨ ਦੀ ਗੱਲ ਪਤਾ ਕੀਤੀ ਜਾ ਸਕੇ ਅਤੇ ਲੋਕ ਦਿੱਲੀ ਦੇ ਚਾਹੁੰਦੇ ਕੀ ਨੇ ਇਹ ਪਤਾ ਲਗਾਇਆ ਜਾ ਸਕੇ। ਇਸ ਵਿੱਚ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Raghav Chadha ਆਦਰਸ਼ ਨਗਰ ਤੋਂ ਉਮੀਦਵਾਰ ਯਾਨੀ ਚੋਣ ਲੜ ਰਹੇ ਮੁਕੇਸ਼ ਕੁਮਾਰ ਗੋਇਲ ਜੀ ਲਈ ਉਹਨਾਂ ਨੇ ਰੋਡ ਸ਼ੋਅ ਕੀਤਾ ਤੇ ਲੋਕਾਂ ਦਾ ਆਸ਼ੀਰਵਾਦ ਲਿਆ। ਇਸ ਰੋਡ ਸ਼ੋਅ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ, ਮਾਵਾਂ ਤੇ ਭੈਣਾਂ ਨੇ ਸ਼ਮੂਲੀਅਤ ਵੀ ਕੀਤੀ। ਰੋਡ ਸ਼ੋਅ 'ਚ ਆਈ ਲੋਕਾਂ ਦੀ ਭੀੜ ਤੋਂ ਇਹ ਪਤਾ ਲੱਗਿਆ ਕਿ ਦਿੱਲੀ ਦੇ ਲੋਕ ਖੁਦ ਇਹ ਚੋਣ ਲੜ ਰਹੇ ਨੇ। ਦਿੱਲੀ ਦਾ ਲਾਲ ਅਰਵਿੰਦ ਕੇਜਰੀਵਾਲ ਉਹ ਰਿਕਾਰਡ ਬਹੁਮਤ ਨਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਦੀ ਭੀੜ ਰੋਡ ਸ਼ੋਅ ਵਿੱਚ ਨਜ਼ਰ ਆ ਰਹੀ ਹੈ, ਇਸ ਤੋਂ ਤਾਂ ਆਹੀ ਨਜ਼ਰ ਆਉਂਦਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਿਸ ਤਰ੍ਹਾਂ ਸਾਨੂੰ ਲੋਕਾਂ ਦਾ ਸਮਰਥਨ ਮਿਲ ਰਿਹਾ ਹੈ, ਸਾਨੂੰ ਪਤਾ ਲੱਗ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਦਿੱਲੀ ਵਿੱਚ ਫਿਰ ਤੋਂ ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਨੂੰ ਤਿਆਰ ਨੇ। ਸਾਨੂੰ ਲੋਕਾਂ ਦਾ ਬਹੁਤ ਪਿਆਰ, ਆਸ਼ੀਰਵਾਦ ਅਤੇ ਸਮਰਥਨ ਵੀ ਨਾਲੋਂ ਨਾਲ ਮਿਲ ਰਿਹਾ ਹੈ। ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕਈ ਵਾਅਦੇ ਕੀਤੇ ਨੇ, ਜਿਵੇਂ ਰੁਜ਼ਗਾਰ, ਸਿੱਖਿਆ, ਸਿਹਤ, ਸਾਫ਼ ਸੁਥਰਾ ਪਾਣੀ ਅਤੇ ਰਹਿਣ ਤੇ ਬਸਣ ਨੂੰ ਵਧੀਆ ਥਾਵਾਂ। ਇਹਨਾਂ ਸਾਰੀਆਂ ਵਿੱਚੋਂ ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਦਾ ਸੀ, ਜਿਸ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕੀਤੀ, ਜਿਸ ਦੀ ਪੈਰਵੀ ਕਰਦੇ ਹੋਏ Raghav Chadha ਹੋਣਾਂ ਨੇ ਕਿਹਾ ਕਿ ਅਗਲੇ 5 ਸਾਲ ਅਰਵਿੰਦ ਕੇਜਰੀਵਾਲ ਆਹੀ ਚਾਹੁੰਦੇ ਨੇ ਕਿ ਆਮ ਜਨਤਾ ਨੂੰ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਜਨਤਾ ਨੂੰ ਰੋਜ਼ਗਾਰ ਮਿਲੇਗਾ, ਜਿਹੜਾ ਯੂਥ ਹੈ ਉਹ ਕੰਮਕਾਜ ਕਰੇਗਾ ਤਾਂ ਇਹਦਾ ਫਾਇਦਾ ਸਿੱਧਾ ਸਿੱਧਾ ਦੇਸ਼ ਨੂੰ ਹੋਵੇਗਾ, ਦੇਸ਼ ਤਰੱਕੀ ਕਰੇਗਾ। 5 ਤਰੀਕ ਨੂੰ ਵੋਟਾਂ ਪੈਣੀਆਂ ਨੇ ਦਿੱਲੀ ਵਿੱਚ, ਜਿਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਕਈ ਵੱਡੇ ਕਾਰਜਕਰਤਾ ਸ਼ਮੂਲੀਅਤ ਕਰ ਰਹੇ ਨੇ। ਦਿੱਲੀ ਦੇ ਵੱਖਰੇ ਵੱਖਰੇ ਇਲਾਕਿਆਂ ਵਿੱਚ, ਹਲਕਿਆਂ ਵਿੱਚ ਉਮੀਦਵਾਰਾਂ ਲਈ ਰੋਡ ਸ਼ੋਅ ਕਰ ਰਹੇ ਨੇ, ਜਨਤਾ ਤੱਕ ਪਹੁੰਚ ਰਹੇ ਨੇ ਤਾਂ ਕਿ ਜਨਤਾ ਦੀ ਆਵਾਜ਼ ਪਤਾ ਚੱਲ ਸਕੇ। ਤੇ ਜਿਸ ਤਰੀਕੇ ਦੀ ਲੋਕਾਂ ਦੀ ਭੀੜ ਹੈ, ਲੋਕਾਂ ਦਾ ਹਜੂਮ ਨਜ਼ਰ ਆ ਰਿਹਾ, ਜਿਸ ਤਰੀਕੇ ਲੋਕ ਉਸ ਰੋਡ ਸ਼ੋਅ ਵਿੱਚ, ਇੱਦਾਂ ਦੀਆਂ ਸਭਾਵਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਇਸ ਤੋਂ ਤਾਂ ਇਹ ਚੀਜ਼ ਪਤਾ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਣ ਲਈ ਦਿੱਲੀ ਵਿੱਚ ਪੂਰੀ ਤਰੀਕੇ ਨਾਲ ਤਿਆਰ ਨੇ। 5 ਫਰਵਰੀ ਨੂੰ ਦਿੱਲੀ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਤੇ ਇਸ ਚੋਣਾਂ ਤੋਂ ਪਹਿਲਾਂ ਲੋਕਾਂ ਦੀ ਭੀੜ ਅਤੇ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਅਤੇ ਦਿੱਲੀ ਦੇ ਲਾਲ ਅਰਵਿੰਦ ਕੇਜਰੀਵਾਲ ਹੋਣਾਂ ਵੱਲ ਡੁੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਵੱਡੇ ਲੀਡਰ, ਕਈ ਵੱਡੇ ਕਾਰਜਕਰਤਾ ਲੋਕਾਂ ਵਿੱਚ ਪਹੁੰਚ ਰਹੇ ਨੇ ਤਾਂ ਕਿ ਲੋਕਾਂ ਦੇ ਮਨ ਦੀ ਗੱਲ ਪਤਾ ਕੀਤੀ ਜਾ ਸਕੇ ਅਤੇ ਲੋਕ ਦਿੱਲੀ ਦੇ ਚਾਹੁੰਦੇ ਕੀ ਨੇ ਇਹ ਪਤਾ ਲਗਾਇਆ ਜਾ ਸਕੇ। ਇਸ ਵਿੱਚ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Raghav Chadha ਆਦਰਸ਼ ਨਗਰ ਤੋਂ ਉਮੀਦਵਾਰ ਯਾਨੀ ਚੋਣ ਲੜ ਰਹੇ ਮੁਕੇਸ਼ ਕੁਮਾਰ ਗੋਇਲ ਜੀ ਲਈ ਉਹਨਾਂ ਨੇ ਰੋਡ ਸ਼ੋਅ ਕੀਤਾ ਤੇ ਲੋਕਾਂ ਦਾ ਆਸ਼ੀਰਵਾਦ ਲਿਆ। ਇਸ ਰੋਡ ਸ਼ੋਅ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ, ਮਾਵਾਂ ਤੇ ਭੈਣਾਂ ਨੇ ਸ਼ਮੂਲੀਅਤ ਵੀ ਕੀਤੀ।
ਰੋਡ ਸ਼ੋਅ 'ਚ ਆਈ ਲੋਕਾਂ ਦੀ ਭੀੜ ਤੋਂ ਇਹ ਪਤਾ ਲੱਗਿਆ ਕਿ ਦਿੱਲੀ ਦੇ ਲੋਕ ਖੁਦ ਇਹ ਚੋਣ ਲੜ ਰਹੇ ਨੇ। ਦਿੱਲੀ ਦਾ ਲਾਲ ਅਰਵਿੰਦ ਕੇਜਰੀਵਾਲ ਉਹ ਰਿਕਾਰਡ ਬਹੁਮਤ ਨਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਦੀ ਭੀੜ ਰੋਡ ਸ਼ੋਅ ਵਿੱਚ ਨਜ਼ਰ ਆ ਰਹੀ ਹੈ, ਇਸ ਤੋਂ ਤਾਂ ਆਹੀ ਨਜ਼ਰ ਆਉਂਦਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਿਸ ਤਰ੍ਹਾਂ ਸਾਨੂੰ ਲੋਕਾਂ ਦਾ ਸਮਰਥਨ ਮਿਲ ਰਿਹਾ ਹੈ, ਸਾਨੂੰ ਪਤਾ ਲੱਗ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਦਿੱਲੀ ਵਿੱਚ ਫਿਰ ਤੋਂ ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਨੂੰ ਤਿਆਰ ਨੇ। ਸਾਨੂੰ ਲੋਕਾਂ ਦਾ ਬਹੁਤ ਪਿਆਰ, ਆਸ਼ੀਰਵਾਦ ਅਤੇ ਸਮਰਥਨ ਵੀ ਨਾਲੋਂ ਨਾਲ ਮਿਲ ਰਿਹਾ ਹੈ। ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕਈ ਵਾਅਦੇ ਕੀਤੇ ਨੇ, ਜਿਵੇਂ ਰੁਜ਼ਗਾਰ, ਸਿੱਖਿਆ, ਸਿਹਤ, ਸਾਫ਼ ਸੁਥਰਾ ਪਾਣੀ ਅਤੇ ਰਹਿਣ ਤੇ ਬਸਣ ਨੂੰ ਵਧੀਆ ਥਾਵਾਂ। ਇਹਨਾਂ ਸਾਰੀਆਂ ਵਿੱਚੋਂ ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਦਾ ਸੀ, ਜਿਸ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕੀਤੀ, ਜਿਸ ਦੀ ਪੈਰਵੀ ਕਰਦੇ ਹੋਏ Raghav Chadha ਹੋਣਾਂ ਨੇ ਕਿਹਾ ਕਿ ਅਗਲੇ 5 ਸਾਲ ਅਰਵਿੰਦ ਕੇਜਰੀਵਾਲ ਆਹੀ ਚਾਹੁੰਦੇ ਨੇ ਕਿ ਆਮ ਜਨਤਾ ਨੂੰ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਜਨਤਾ ਨੂੰ ਰੋਜ਼ਗਾਰ ਮਿਲੇਗਾ, ਜਿਹੜਾ ਯੂਥ ਹੈ ਉਹ ਕੰਮਕਾਜ ਕਰੇਗਾ ਤਾਂ ਇਹਦਾ ਫਾਇਦਾ ਸਿੱਧਾ ਸਿੱਧਾ ਦੇਸ਼ ਨੂੰ ਹੋਵੇਗਾ, ਦੇਸ਼ ਤਰੱਕੀ ਕਰੇਗਾ। 5 ਤਰੀਕ ਨੂੰ ਵੋਟਾਂ ਪੈਣੀਆਂ ਨੇ ਦਿੱਲੀ ਵਿੱਚ, ਜਿਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਕਈ ਵੱਡੇ ਕਾਰਜਕਰਤਾ ਸ਼ਮੂਲੀਅਤ ਕਰ ਰਹੇ ਨੇ। ਦਿੱਲੀ ਦੇ ਵੱਖਰੇ ਵੱਖਰੇ ਇਲਾਕਿਆਂ ਵਿੱਚ, ਹਲਕਿਆਂ ਵਿੱਚ ਉਮੀਦਵਾਰਾਂ ਲਈ ਰੋਡ ਸ਼ੋਅ ਕਰ ਰਹੇ ਨੇ, ਜਨਤਾ ਤੱਕ ਪਹੁੰਚ ਰਹੇ ਨੇ ਤਾਂ ਕਿ ਜਨਤਾ ਦੀ ਆਵਾਜ਼ ਪਤਾ ਚੱਲ ਸਕੇ। ਤੇ ਜਿਸ ਤਰੀਕੇ ਦੀ ਲੋਕਾਂ ਦੀ ਭੀੜ ਹੈ, ਲੋਕਾਂ ਦਾ ਹਜੂਮ ਨਜ਼ਰ ਆ ਰਿਹਾ, ਜਿਸ ਤਰੀਕੇ ਲੋਕ ਉਸ ਰੋਡ ਸ਼ੋਅ ਵਿੱਚ, ਇੱਦਾਂ ਦੀਆਂ ਸਭਾਵਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਇਸ ਤੋਂ ਤਾਂ ਇਹ ਚੀਜ਼ ਪਤਾ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਣ ਲਈ ਦਿੱਲੀ ਵਿੱਚ ਪੂਰੀ ਤਰੀਕੇ ਨਾਲ ਤਿਆਰ ਨੇ। 5 ਫਰਵਰੀ ਨੂੰ ਦਿੱਲੀ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਤੇ ਇਸ ਚੋਣਾਂ ਤੋਂ ਪਹਿਲਾਂ ਲੋਕਾਂ ਦੀ ਭੀੜ ਅਤੇ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਅਤੇ ਦਿੱਲੀ ਦੇ ਲਾਲ ਅਰਵਿੰਦ ਕੇਜਰੀਵਾਲ ਹੋਣਾਂ ਵੱਲ ਡੁੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਵੱਡੇ ਲੀਡਰ, ਕਈ ਵੱਡੇ ਕਾਰਜਕਰਤਾ ਲੋਕਾਂ ਵਿੱਚ ਪਹੁੰਚ ਰਹੇ ਨੇ ਤਾਂ ਕਿ ਲੋਕਾਂ ਦੇ ਮਨ ਦੀ ਗੱਲ ਪਤਾ ਕੀਤੀ ਜਾ ਸਕੇ ਅਤੇ ਲੋਕ ਦਿੱਲੀ ਦੇ ਚਾਹੁੰਦੇ ਕੀ ਨੇ ਇਹ ਪਤਾ ਲਗਾਇਆ ਜਾ ਸਕੇ। ਇਸ ਵਿੱਚ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Raghav Chadha ਆਦਰਸ਼ ਨਗਰ ਤੋਂ ਉਮੀਦਵਾਰ ਯਾਨੀ ਚੋਣ ਲੜ ਰਹੇ ਮੁਕੇਸ਼ ਕੁਮਾਰ ਗੋਇਲ ਜੀ ਲਈ ਉਹਨਾਂ ਨੇ ਰੋਡ ਸ਼ੋਅ ਕੀਤਾ ਤੇ ਲੋਕਾਂ ਦਾ ਆਸ਼ੀਰਵਾਦ ਲਿਆ। ਇਸ ਰੋਡ ਸ਼ੋਅ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ, ਮਾਵਾਂ ਤੇ ਭੈਣਾਂ ਨੇ ਸ਼ਮੂਲੀਅਤ ਵੀ ਕੀਤੀ। ਰੋਡ ਸ਼ੋਅ 'ਚ ਆਈ ਲੋਕਾਂ ਦੀ ਭੀੜ ਤੋਂ ਇਹ ਪਤਾ ਲੱਗਿਆ ਕਿ ਦਿੱਲੀ ਦੇ ਲੋਕ ਖੁਦ ਇਹ ਚੋਣ ਲੜ ਰਹੇ ਨੇ। ਦਿੱਲੀ ਦਾ ਲਾਲ ਅਰਵਿੰਦ ਕੇਜਰੀਵਾਲ ਉਹ ਰਿਕਾਰਡ ਬਹੁਮਤ ਨਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਦੀ ਭੀੜ ਰੋਡ ਸ਼ੋਅ ਵਿੱਚ ਨਜ਼ਰ ਆ ਰਹੀ ਹੈ, ਇਸ ਤੋਂ ਤਾਂ ਆਹੀ ਨਜ਼ਰ ਆਉਂਦਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਿਸ ਤਰ੍ਹਾਂ ਸਾਨੂੰ ਲੋਕਾਂ ਦਾ ਸਮਰਥਨ ਮਿਲ ਰਿਹਾ ਹੈ, ਸਾਨੂੰ ਪਤਾ ਲੱਗ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਦਿੱਲੀ ਵਿੱਚ ਫਿਰ ਤੋਂ ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਨੂੰ ਤਿਆਰ ਨੇ। ਸਾਨੂੰ ਲੋਕਾਂ ਦਾ ਬਹੁਤ ਪਿਆਰ, ਆਸ਼ੀਰਵਾਦ ਅਤੇ ਸਮਰਥਨ ਵੀ ਨਾਲੋਂ ਨਾਲ ਮਿਲ ਰਿਹਾ ਹੈ।
ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕਈ ਵਾਅਦੇ ਕੀਤੇ ਨੇ, ਜਿਵੇਂ ਰੁਜ਼ਗਾਰ, ਸਿੱਖਿਆ, ਸਿਹਤ, ਸਾਫ਼ ਸੁਥਰਾ ਪਾਣੀ ਅਤੇ ਰਹਿਣ ਤੇ ਬਸਣ ਨੂੰ ਵਧੀਆ ਥਾਵਾਂ। ਇਹਨਾਂ ਸਾਰੀਆਂ ਵਿੱਚੋਂ ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਦਾ ਸੀ, ਜਿਸ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕੀਤੀ, ਜਿਸ ਦੀ ਪੈਰਵੀ ਕਰਦੇ ਹੋਏ Raghav Chadha ਹੋਣਾਂ ਨੇ ਕਿਹਾ ਕਿ ਅਗਲੇ 5 ਸਾਲ ਅਰਵਿੰਦ ਕੇਜਰੀਵਾਲ ਆਹੀ ਚਾਹੁੰਦੇ ਨੇ ਕਿ ਆਮ ਜਨਤਾ ਨੂੰ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਜਨਤਾ ਨੂੰ ਰੋਜ਼ਗਾਰ ਮਿਲੇਗਾ, ਜਿਹੜਾ ਯੂਥ ਹੈ ਉਹ ਕੰਮਕਾਜ ਕਰੇਗਾ ਤਾਂ ਇਹਦਾ ਫਾਇਦਾ ਸਿੱਧਾ ਸਿੱਧਾ ਦੇਸ਼ ਨੂੰ ਹੋਵੇਗਾ, ਦੇਸ਼ ਤਰੱਕੀ ਕਰੇਗਾ। 5 ਤਰੀਕ ਨੂੰ ਵੋਟਾਂ ਪੈਣੀਆਂ ਨੇ ਦਿੱਲੀ ਵਿੱਚ, ਜਿਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਕਈ ਵੱਡੇ ਕਾਰਜਕਰਤਾ ਸ਼ਮੂਲੀਅਤ ਕਰ ਰਹੇ ਨੇ। ਦਿੱਲੀ ਦੇ ਵੱਖਰੇ ਵੱਖਰੇ ਇਲਾਕਿਆਂ ਵਿੱਚ, ਹਲਕਿਆਂ ਵਿੱਚ ਉਮੀਦਵਾਰਾਂ ਲਈ ਰੋਡ ਸ਼ੋਅ ਕਰ ਰਹੇ ਨੇ, ਜਨਤਾ ਤੱਕ ਪਹੁੰਚ ਰਹੇ ਨੇ ਤਾਂ ਕਿ ਜਨਤਾ ਦੀ ਆਵਾਜ਼ ਪਤਾ ਚੱਲ ਸਕੇ। ਤੇ ਜਿਸ ਤਰੀਕੇ ਦੀ ਲੋਕਾਂ ਦੀ ਭੀੜ ਹੈ, ਲੋਕਾਂ ਦਾ ਹਜੂਮ ਨਜ਼ਰ ਆ ਰਿਹਾ, ਜਿਸ ਤਰੀਕੇ ਲੋਕ ਉਸ ਰੋਡ ਸ਼ੋਅ ਵਿੱਚ, ਇੱਦਾਂ ਦੀਆਂ ਸਭਾਵਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਇਸ ਤੋਂ ਤਾਂ ਇਹ ਚੀਜ਼ ਪਤਾ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਣ ਲਈ ਦਿੱਲੀ ਵਿੱਚ ਪੂਰੀ ਤਰੀਕੇ ਨਾਲ ਤਿਆਰ ਨੇ। 5 ਫਰਵਰੀ ਨੂੰ ਦਿੱਲੀ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਤੇ ਇਸ ਚੋਣਾਂ ਤੋਂ ਪਹਿਲਾਂ ਲੋਕਾਂ ਦੀ ਭੀੜ ਅਤੇ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਅਤੇ ਦਿੱਲੀ ਦੇ ਲਾਲ ਅਰਵਿੰਦ ਕੇਜਰੀਵਾਲ ਹੋਣਾਂ ਵੱਲ ਡੁੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਵੱਡੇ ਲੀਡਰ, ਕਈ ਵੱਡੇ ਕਾਰਜਕਰਤਾ ਲੋਕਾਂ ਵਿੱਚ ਪਹੁੰਚ ਰਹੇ ਨੇ ਤਾਂ ਕਿ ਲੋਕਾਂ ਦੇ ਮਨ ਦੀ ਗੱਲ ਪਤਾ ਕੀਤੀ ਜਾ ਸਕੇ ਅਤੇ ਲੋਕ ਦਿੱਲੀ ਦੇ ਚਾਹੁੰਦੇ ਕੀ ਨੇ ਇਹ ਪਤਾ ਲਗਾਇਆ ਜਾ ਸਕੇ। ਇਸ ਵਿੱਚ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Raghav Chadha ਆਦਰਸ਼ ਨਗਰ ਤੋਂ ਉਮੀਦਵਾਰ ਯਾਨੀ ਚੋਣ ਲੜ ਰਹੇ ਮੁਕੇਸ਼ ਕੁਮਾਰ ਗੋਇਲ ਜੀ ਲਈ ਉਹਨਾਂ ਨੇ ਰੋਡ ਸ਼ੋਅ ਕੀਤਾ ਤੇ ਲੋਕਾਂ ਦਾ ਆਸ਼ੀਰਵਾਦ ਲਿਆ। ਇਸ ਰੋਡ ਸ਼ੋਅ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ, ਮਾਵਾਂ ਤੇ ਭੈਣਾਂ ਨੇ ਸ਼ਮੂਲੀਅਤ ਵੀ ਕੀਤੀ। ਰੋਡ ਸ਼ੋਅ 'ਚ ਆਈ ਲੋਕਾਂ ਦੀ ਭੀੜ ਤੋਂ ਇਹ ਪਤਾ ਲੱਗਿਆ ਕਿ ਦਿੱਲੀ ਦੇ ਲੋਕ ਖੁਦ ਇਹ ਚੋਣ ਲੜ ਰਹੇ ਨੇ। ਦਿੱਲੀ ਦਾ ਲਾਲ ਅਰਵਿੰਦ ਕੇਜਰੀਵਾਲ ਉਹ ਰਿਕਾਰਡ ਬਹੁਮਤ ਨਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਦੀ ਭੀੜ ਰੋਡ ਸ਼ੋਅ ਵਿੱਚ ਨਜ਼ਰ ਆ ਰਹੀ ਹੈ, ਇਸ ਤੋਂ ਤਾਂ ਆਹੀ ਨਜ਼ਰ ਆਉਂਦਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਿਸ ਤਰ੍ਹਾਂ ਸਾਨੂੰ ਲੋਕਾਂ ਦਾ ਸਮਰਥਨ ਮਿਲ ਰਿਹਾ ਹੈ, ਸਾਨੂੰ ਪਤਾ ਲੱਗ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਦਿੱਲੀ ਵਿੱਚ ਫਿਰ ਤੋਂ ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਨੂੰ ਤਿਆਰ ਨੇ। ਸਾਨੂੰ ਲੋਕਾਂ ਦਾ ਬਹੁਤ ਪਿਆਰ, ਆਸ਼ੀਰਵਾਦ ਅਤੇ ਸਮਰਥਨ ਵੀ ਨਾਲੋਂ ਨਾਲ ਮਿਲ ਰਿਹਾ ਹੈ। ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕਈ ਵਾਅਦੇ ਕੀਤੇ ਨੇ, ਜਿਵੇਂ ਰੁਜ਼ਗਾਰ, ਸਿੱਖਿਆ, ਸਿਹਤ, ਸਾਫ਼ ਸੁਥਰਾ ਪਾਣੀ ਅਤੇ ਰਹਿਣ ਤੇ ਬਸਣ ਨੂੰ ਵਧੀਆ ਥਾਵਾਂ। ਇਹਨਾਂ ਸਾਰੀਆਂ ਵਿੱਚੋਂ ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਦਾ ਸੀ, ਜਿਸ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕੀਤੀ, ਜਿਸ ਦੀ ਪੈਰਵੀ ਕਰਦੇ ਹੋਏ Raghav Chadha ਹੋਣਾਂ ਨੇ ਕਿਹਾ ਕਿ ਅਗਲੇ 5 ਸਾਲ ਅਰਵਿੰਦ ਕੇਜਰੀਵਾਲ ਆਹੀ ਚਾਹੁੰਦੇ ਨੇ ਕਿ ਆਮ ਜਨਤਾ ਨੂੰ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਜਨਤਾ ਨੂੰ ਰੋਜ਼ਗਾਰ ਮਿਲੇਗਾ, ਜਿਹੜਾ ਯੂਥ ਹੈ ਉਹ ਕੰਮਕਾਜ ਕਰੇਗਾ ਤਾਂ ਇਹਦਾ ਫਾਇਦਾ ਸਿੱਧਾ ਸਿੱਧਾ ਦੇਸ਼ ਨੂੰ ਹੋਵੇਗਾ, ਦੇਸ਼ ਤਰੱਕੀ ਕਰੇਗਾ।
5 ਤਰੀਕ ਨੂੰ ਵੋਟਾਂ ਪੈਣੀਆਂ ਨੇ ਦਿੱਲੀ ਵਿੱਚ, ਜਿਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਕਈ ਵੱਡੇ ਕਾਰਜਕਰਤਾ ਸ਼ਮੂਲੀਅਤ ਕਰ ਰਹੇ ਨੇ। ਦਿੱਲੀ ਦੇ ਵੱਖਰੇ ਵੱਖਰੇ ਇਲਾਕਿਆਂ ਵਿੱਚ, ਹਲਕਿਆਂ ਵਿੱਚ ਉਮੀਦਵਾਰਾਂ ਲਈ ਰੋਡ ਸ਼ੋਅ ਕਰ ਰਹੇ ਨੇ, ਜਨਤਾ ਤੱਕ ਪਹੁੰਚ ਰਹੇ ਨੇ ਤਾਂ ਕਿ ਜਨਤਾ ਦੀ ਆਵਾਜ਼ ਪਤਾ ਚੱਲ ਸਕੇ। ਤੇ ਜਿਸ ਤਰੀਕੇ ਦੀ ਲੋਕਾਂ ਦੀ ਭੀੜ ਹੈ, ਲੋਕਾਂ ਦਾ ਹਜੂਮ ਨਜ਼ਰ ਆ ਰਿਹਾ, ਜਿਸ ਤਰੀਕੇ ਲੋਕ ਉਸ ਰੋਡ ਸ਼ੋਅ ਵਿੱਚ, ਇੱਦਾਂ ਦੀਆਂ ਸਭਾਵਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਇਸ ਤੋਂ ਤਾਂ ਇਹ ਚੀਜ਼ ਪਤਾ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਣ ਲਈ ਦਿੱਲੀ ਵਿੱਚ ਪੂਰੀ ਤਰੀਕੇ ਨਾਲ ਤਿਆਰ ਨੇ। 5 ਫਰਵਰੀ ਨੂੰ ਦਿੱਲੀ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਤੇ ਇਸ ਚੋਣਾਂ ਤੋਂ ਪਹਿਲਾਂ ਲੋਕਾਂ ਦੀ ਭੀੜ ਅਤੇ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਅਤੇ ਦਿੱਲੀ ਦੇ ਲਾਲ ਅਰਵਿੰਦ ਕੇਜਰੀਵਾਲ ਹੋਣਾਂ ਵੱਲ ਡੁੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਵੱਡੇ ਲੀਡਰ, ਕਈ ਵੱਡੇ ਕਾਰਜਕਰਤਾ ਲੋਕਾਂ ਵਿੱਚ ਪਹੁੰਚ ਰਹੇ ਨੇ ਤਾਂ ਕਿ ਲੋਕਾਂ ਦੇ ਮਨ ਦੀ ਗੱਲ ਪਤਾ ਕੀਤੀ ਜਾ ਸਕੇ ਅਤੇ ਲੋਕ ਦਿੱਲੀ ਦੇ ਚਾਹੁੰਦੇ ਕੀ ਨੇ, ਇਹ ਪਤਾ ਲਗਾਇਆ ਜਾ ਸਕੇ। ਇਸ ਵਿੱਚ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Raghav Chadha ਆਦਰਸ਼ ਨਗਰ ਤੋਂ ਉਮੀਦਵਾਰ ਯਾਨੀ ਚੋਣ ਲੜ ਰਹੇ ਮੁਕੇਸ਼ ਕੁਮਾਰ ਗੋਇਲ ਜੀ ਲਈ ਉਹਨਾਂ ਨੇ ਰੋਡ ਸ਼ੋਅ ਕੀਤਾ ਤੇ ਲੋਕਾਂ ਦਾ ਆਸ਼ੀਰਵਾਦ ਲਿਆ। ਇਸ ਰੋਡ ਸ਼ੋਅ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ, ਮਾਵਾਂ ਤੇ ਭੈਣਾਂ ਨੇ ਸ਼ਮੂਲੀਅਤ ਵੀ ਕੀਤੀ। ਰੋਡ ਸ਼ੋਅ 'ਚ ਆਈ ਲੋਕਾਂ ਦੀ ਭੀੜ ਤੋਂ ਇਹ ਪਤਾ ਲੱਗਿਆ ਕਿ ਦਿੱਲੀ ਦੇ ਲੋਕ ਖੁਦ ਇਹ ਚੋਣ ਲੜ ਰਹੇ ਨੇ। ਦਿੱਲੀ ਦਾ ਲਾਲ ਅਰਵਿੰਦ ਕੇਜਰੀਵਾਲ ਉਹ ਰਿਕਾਰਡ ਬਹੁਮਤ ਨਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਤਰੀਕੇ ਦੀ ਭੀੜ ਰੋਡ ਸ਼ੋਅ ਵਿੱਚ ਨਜ਼ਰ ਆ ਰਹੀ ਹੈ, ਇਸ ਤੋਂ ਤਾਂ ਆਹੀ ਨਜ਼ਰ ਆਉਂਦਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਿਸ ਤਰ੍ਹਾਂ ਸਾਨੂੰ ਲੋਕਾਂ ਦਾ ਸਮਰਥਨ ਮਿਲ ਰਿਹਾ ਹੈ, ਸਾਨੂੰ ਪਤਾ ਲੱਗ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਦਿੱਲੀ ਵਿੱਚ ਫਿਰ ਤੋਂ ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਨੂੰ ਤਿਆਰ ਨੇ। ਸਾਨੂੰ ਲੋਕਾਂ ਦਾ ਬਹੁਤ ਪਿਆਰ, ਆਸ਼ੀਰਵਾਦ ਅਤੇ ਸਮਰਥਨ ਵੀ ਨਾਲੋਂ ਨਾਲ ਮਿਲ ਰਿਹਾ ਹੈ। ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕਈ ਵਾਅਦੇ ਕੀਤੇ ਨੇ, ਜਿਵੇਂ ਰੁਜ਼ਗਾਰ, ਸਿੱਖਿਆ, ਸਿਹਤ, ਸਾਫ਼ ਸੁਥਰਾ ਪਾਣੀ ਅਤੇ ਰਹਿਣ ਤੇ ਬਸਣ ਨੂੰ ਵਧੀਆ ਥਾਵਾਂ। ਇਹਨਾਂ ਸਾਰੀਆਂ ਵਿੱਚੋਂ ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਦਾ ਸੀ, ਜਿਸ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕੀਤੀ, ਜਿਸ ਦੀ ਪੈਰਵੀ ਕਰਦੇ ਹੋਏ Raghav Chadha ਹੋਣਾਂ ਨੇ ਕਿਹਾ ਕਿ ਅਗਲੇ 5 ਸਾਲ ਅਰਵਿੰਦ ਕੇਜਰੀਵਾਲ ਆਹੀ ਚਾਹੁੰਦੇ ਨੇ ਕਿ ਆਮ ਜਨਤਾ ਨੂੰ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਤੇ ਜਨਤਾ ਨੂੰ ਰੋਜ਼ਗਾਰ ਮਿਲੇਗਾ, ਜਿਹੜਾ ਯੂਥ ਹੈ ਉਹ ਕੰਮਕਾਜ ਕਰੇਗਾ ਤਾਂ ਇਹਦਾ ਫਾਇਦਾ ਸਿੱਧਾ ਸਿੱਧਾ ਦੇਸ਼ ਨੂੰ ਹੋਵੇਗਾ, ਦੇਸ਼ ਤਰੱਕੀ ਕਰੇਗਾ। 5 ਤਰੀਕ ਨੂੰ ਵੋਟਾਂ ਪੈਣੀਆਂ ਨੇ ਦਿੱਲੀ ਵਿੱਚ, ਜਿਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਕਈ ਵੱਡੇ ਕਾਰਜਕਰਤਾ ਸ਼ਮੂਲੀਅਤ ਕਰ ਰਹੇ ਨੇ। ਦਿੱਲੀ ਦੇ ਵੱਖਰੇ ਵੱਖਰੇ ਇਲਾਕਿਆਂ ਵਿੱਚ, ਹਲਕਿਆਂ ਵਿੱਚ ਉਮੀਦਵਾਰਾਂ ਲਈ ਰੋਡ ਸ਼ੋਅ ਕਰ ਰਹੇ ਨੇ, ਜਨਤਾ ਤੱਕ ਪਹੁੰਚ ਰਹੇ ਨੇ ਤਾਂ ਕਿ ਜਨਤਾ ਦੀ ਆਵਾਜ਼ ਪਤਾ ਚੱਲ ਸਕੇ। ਤੇ ਜਿਸ ਤਰੀਕੇ ਦੀ ਲੋਕਾਂ ਦੀ ਭੀੜ ਹੈ, ਲੋਕਾਂ ਦਾ ਹਜੂਮ ਨਜ਼ਰ ਆ ਰਿਹਾ, ਜਿਸ ਤਰੀਕੇ ਲੋਕ ਉਸ ਰੋਡ ਸ਼ੋਅ ਵਿੱਚ, ਇੱਦਾਂ ਦੀਆਂ ਸਭਾਵਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਇਸ ਤੋਂ ਤਾਂ ਇਹ ਚੀਜ਼ ਪਤਾ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਤੀਜੀ ਵਾਰ ਫੇਰ ਤੋਂ ਆਪਣੀ ਸਰਕਾਰ ਬਣਾਉਣ ਲਈ ਦਿੱਲੀ ਵਿੱਚ ਪੂਰੀ ਤਰੀਕੇ ਨਾਲ ਤਿਆਰ ਨੇ।